ਜਦੋਂ ਸਾਰੀ ਦੁਨੀਆ ਨੂੰ ਕੈਨੇਡਾ ਬਾਰੇ ਪੁੱਛਿਆ ਜਾਵੇ ਤਾਂ ਉਹ ਕੈਨੇਡਾ ਨੂੰ ਇੱਕ ਸੇਫ ਕੰਟਰੀ ਦਾ ਦਰਜਾ ਦਿੰਦੇ ਨੇ। ਕੈਨੇਡਾ ਗਲੋਬਲ ਰੈਪੂਟੇਸ਼ਨ ਹੈ ਜਿਹੜੀ, ਉਹ ਸੇਫ ਕੰਟਰੀ ਦੀ ਰੈਪੂਟੇਸ਼ਨ ਹੈ, ਇੱਕ ਵੈਲਕਮਿੰਗ ਨੇਸ਼ਨ ਦੀ ਰੈਪੂਟੇਸ਼ਨ ਹੈ। ਬਟ ਕੈਨੇਡਾ ਵਿੱਚ ਵੀ ਕਈ ਅਜਿਹੇ ਸ਼ਹਿਰ ਨੇ ਜਿਹੜੇ ਕਿ ਕ੍ਰਿਮੀਨਲ ਚੈਲੰਜਸ ਹੈ ਜਿਹੜੇ, ਉਹਨਾਂ ਨੂੰ ਫੇਸ ਕਰ ਰਹੇ ਨੇ। ਹੁਣ ਮਿਡ 2025, ਕਿਉਂਕਿ ਜਨਵਰੀ ਤੋਂ ਲੈ ਕੇ ਜੂਨ ਤੱਕ ਦੀ ਜਿਹੜੀ ਰਿਪੋਰਟ ਹੈ ਉਹ ਸਾਹਮਣੇ ਆਈ ਹੈ, ਨੰਬੀਓ ਕ੍ਰਾਈਮ ਇੰਡੈਕਸ। ਇਹ ਇੱਕ ਟਰਸਟਡ ਡੇਟਾਬੇਸ ਕੰਪਨੀ ਹੈ ਜਿਨੇ ਕਿ ਇਹ ਡੇਟਾ ਦੱਸਿਆ ਹੈਗਾ। ਸੈਮੀ ਐਨੂਅਲ ਰਿਪੋਰਟ ਉਹਨਾਂ ਦੀ ਆ ਗਈ ਹੈ ਔਰ ਉਹਨਾਂ ਨੇ ਦੱਸਿਆ ਕਿ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਕਿੰਨਾ-ਕਿੰਨਾ ਕ੍ਰਾਈਮ ਹੈ। ਹੁਣ ਉਹਨਾਂ ਨੇ ਕ੍ਰਾਈਮ ਨੂੰ ਵੇਖਿਆ ਕਿਵੇਂ? ਉਹ ਕਹਿੰਦੇ ਪਹਿਲਾਂ ਤਾਂ ਅਸੀਂ ਜਨਰਲ ਕ੍ਰਾਈਮ ਨੂੰ ਦੇਖਿਆ, ਇਹ ਵੇਖਿਆ ਵੀ ਉਸ ਸ਼ਹਿਰ ਦੇ ਵਿੱਚ ਸਵੇਰ ਦੇ ਹਾਲਾਤ ਕਿਵੇਂ ਨੇ, ਰਾਤ ਦੇ ਹਾਲਾਤ ਕਿਵੇਂ ਨੇ। ਰੋਬਰੀ ਦੇਖੀ, ਥੈਫਟ ਦੇਖਿਆ, ਅਸੌਲਟ ਦੇਖਿਆ, ਵੈਂਡਲਿਜ਼ਮ ਦੇਖਿਆ, ਪ੍ਰਾਪਰਟੀ ਕ੍ਰਾਈਮ ਦੇਖਿਆ, ਫਿਰ ਉਸ ਤੋਂ ਬਾਅਦ ਹੋਮਿਸਾਈਡ ਜਿਹੜੇ ਤੇ ਨਾਲ sexual crime, like violent crime ਹੈ, ਉਹ ਦੇਖੇ। ਉਹ ਕਹਿੰਦੇ ਅਸੀਂ ਇਹਦੀਆਂ ਡਿਗਰੀਜ਼ ਬਣਾਈਆਂ। ਲੈਸ ਦੈਨ 20 ਹੈ ਜੇ ਕਿਸੇ ਦਾ ਕ੍ਰਾਈਮ ਇੰਡੈਕਸ, ਉਹ ਬਹੁਤ ਸੇਫ ਜਿਹੜਾ ਹੈ ਉਹ ਸਿਟੀ ਹੈ। ਜੇ ਮੋਰ ਦੈਨ 80 ਹੈ ਤਾਂ ਉਹ ਬਹੁਤ ਡੇਂਜਰਸ ਸਿਟੀ ਹੈ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾ ਨਾਮ ਜਿਹੜਾ ਆ ਰਿਹਾ, ਉਹਨੂੰ ਸੋਚ ਕੇ, ਉਹਨੂੰ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਸਾਰੇ ਕੈਨੇਡਾ ਦਾ ਸਭ ਤੋਂ ਜ਼ਿਆਦਾ ਡੇਂਜਰਸ ਸਿਟੀ ਉਹਨਾਂ ਨੇ ਕੱਢਿਆ ਜੀ ਸਰੀ, BC। ਸਰੀ, ਜਿੱਥੇ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੀ ਆਪਣੀ ਪਾਪੂਲੇਸ਼ਨ ਰਹਿੰਦੀ ਹੈ, ਪੰਜਾਬੀ ਭਾਈਚਾਰਾ ਬਹੁਤ ਹੈ, ਜਿਹੜਾ ਸਾਊਥ ਏਸ਼ੀਅਨ ਭਾਈਚਾਰਾ ਬਹੁਤ ਹੈ, ਔਰ ਉੱਥੋਂ ਦਾ ਕ੍ਰਾਈਮ ਇੰਡੈਕਸ ਹੈ ਜਿਹੜਾ ਉਹ 64.5 ਹੈ। ਵੈਸੇ ਤਾਂ ਤੁਸੀਂ ਖਬਰਾਂ ਜਿਹੜੀਆਂ ਦੇਖਦੇ ਹੋਵੋਗੇ, ਹਰ ਦੂਸਰੇ ਤੀਸਰੇ ਦਿਨ ਸਰੀ ਦੇ ਵਿੱਚ ਗੋਲੀਆਂ ਚੱਲਣਾ ਤੇ ਉਸ ਤੋਂ ਬਾਅਦ ਡਰੱਗ ਰਿਲੇਟਡ ਗੈਂਗ ਵਾਰ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ। ਸੋ 64.5 ਜਿਹੜਾ ਹੈ ਇਹ ਕ੍ਰਾਈਮ ਇੰਡੈਕਸ ਹੈ। ਇਹਨੂੰ ਕੰਪੇਅਰ ਕਿਹਦੇ ਨਾਲ ਕੀਤਾ ਗਿਆ? ਜੇ ਆਪਾਂ ਅਮਰੀਕਾ ਦੇ ਵੱਡੇ ਸਿਟੀਜ਼ ਨਾਲ ਕੰਪੇਅਰ ਕਰੀਏ, ਕਿਉਂਕਿ ਸਰੀ ਜਿਹੜਾ ਹੈਗਾ ਕੈਨੇਡਾ ਦਾ ਤਾਂ ਮੋਸਟ ਡੇਂਜਰਸ ਸਿਟੀ ਮੰਨਿਆ ਗਿਆ ਹੈ। ਐਟਲਾਂਟਾ ਜਾਰਜੀਆ ਦੇ ਵਿੱਚ ਕ੍ਰਾਈਮ ਇੰਡੈਕਸ ਜਿਹੜੀ ਹੈ ਉਹ ਹੈਗਾ ਜੀ 64.6, 64.5 ਵਰਸਸ 64.6। ਐਟਲਾਂਟਾ ਜਾਰਜੀਆ ਦੇ ਬਿਲਕੁਲ ਨੇੜੇ ਤੇੜੇ ਸਰੀ ਦੇ ਵਿੱਚ ਕ੍ਰਾਈਮ ਹੈ। ਤੇ ਦੂਸਰਾ ਵੱਡਾ ਸਿਟੀ ਹੈ ਜੀ ਹਿਊਸਟਨ, ਜਿਹੜਾ ਕਿ ਟੈਕਸਾਸ ਦੇ ਵਿੱਚ ਹੈ, ਉੱਥੇ 63.2 ਕ੍ਰਾਈਮ ਇੰਡੈਕਸ ਹੈ, ਉਹ ਵੀ ਸਰੀ ਤੋਂ ਥੋੜਾ ਜਿਹਾ ਘੱਟ ਹੈ। ਸੋ ਸਰੀ ਨੂੰ ਜੇ ਆਪਾਂ ਵੇਖਿਆ ਜਾਵੇ, ਉਹ ਕਹਿੰਦੇ ਸਾਰੇ ਨਾਰਥ ਅਮਰੀਕਾ ਦੇ ਵਿੱਚ ਸਰੀ ਦਾ ਨਾਮ ਜਿਹੜੇ ਡੇਂਜਰਸ ਸਿਟੀ ਹੈ ਉਹਨਾਂ ਦੇ ਵਿੱਚੋਂ 12ਵਾਂ ਆਉਂਦਾ ਹੈ। ਔਰ ਇੱਥੇ drug related, break-ins, gang violence, homicide, ਇਹ ਜਿਹੇ ਸਾਰੇ ਕ੍ਰਾਈਮ ਜਿਹੜੇ ਨੇ ਉਹ ਕਾਫੀ ਜ਼ਿਆਦਾ ਹੁੰਦੇ ਨੇ। ਤੇ ਉਸ ਤੋਂ ਬਾਅਦ ਦੱਸਿਆ ਇਹ ਗਿਆ ਹੈ, ਕਹਿੰਦੇ ਸਰੀ ਦੇ ਵਿੱਚ ਆਪਦੇ ਘਰਾਂ ਦੀ ਸੇਫਟੀ ਤੇ ਆਪਦੀ ਜਿਹੜੀ ਵਹੀਕਲਸ ਨੇ ਉਹਨਾਂ ਦੀ ਸੇਫਟੀ ਲਈ ਤੁਸੀਂ ਅਲਾਰਮ ਲਗਾਓ, ਲੌਕ ਲਗਾਓ। ਹਾਈ ਰਿਸਕ ਜਿਹੜੇ ਏਰੀਆਜ਼ ਨੇ, ਜਿਸ ਤਰ੍ਹਾਂ ਕਿ ਵਾਲੀ ਏਰੀਆ ਹੈਗਾ, ਉੱਥੇ ਨਾ ਜਾਓ, ਰਾਤ ਨੂੰ ਤਾਂ ਬਿਲਕੁਲ ਨਾ ਜਾਓ। ਔਰ ਸਰੀ RCMP ਦਾ ਉਹ ਕਹਿੰਦੇ ਕ੍ਰਾਈਮ ਮੈਪ ਚੈੱਕ ਕਰਦੇ ਰਹੋ। ਜੇ ਦੂਸਰੇ ਸਿਟੀ ਦੀ ਗੱਲ ਕਰਦੇ ਹਾਂ ਜੀ, ਦੂਸਰਾ ਸਿਟੀ ਹੈ ਕਲੋਨਾ। ਕ੍ਰਾਈਮ ਇੰਡੈਕਸ ਉਸ ਦਾ 62.3 ਹੈ, ਜਿਹੜਾ ਕਿ ਇਕੁਅਲ ਟੂ ਸੈਨ ਫਰਾਂਸਿਸਕੋ ਦੱਸਿਆ ਜਾਂਦਾ ਹੈ। ਸੈਨ ਫਰਾਂਸਿਸਕੋ ਦਾ ਜਿਹੜਾ ਕ੍ਰਾਈਮ ਇੰਡੈਕਸ ਹੈ ਉਹ 60.9 ਹੈ ਔਰ ਕਲੋਨਾ ਦੇ ਵਿੱਚ 62.3 ਹੈ। ਸੋ ਕਲੋਨਾ ਨੂੰ 14th dangerous city in North America ਦਾ ਜਿਹੜਾ ਦਰਜਾ ਹੈ ਉਹ ਦਿੱਤਾ ਗਿਆ ਹੈ। ਇਸ ਤੋਂ ਬਾਅਦ ਤੀਸਰੇ ਨੰਬਰ ਤੇ ਆਉਂਦਾ ਹੈ ਸਡਬਰੀ, ਜਿਹੜਾ ਓਨਟਾਰੀਓ ਦੇ ਵਿੱਚ ਹੈ। ਚੌਥੇ ਤੇ ਆਸ਼ਵਾ, ਪੰਜਵੇਂ ਤੇ ਵਿਨੀਪੈਗ ਮੈਨੀਟੋਬਾ ਦੇ ਵਿੱਚ, ਛੇਵੇਂ ਤੇ ਸਾਲਟ ਸੈਂਟ ਮਰੀ ਓਨਟਾਰੀਓ ਦੇ ਵਿੱਚ, ਹੈਮਿਲਟਨ ਓਨਟਾਰੀਓ ਦੇ ਵਿੱਚ। ਅੱਠਵੇਂ ਨੰਬਰ ਤੇ ਆਉਂਦਾ ਜੀ ਬਰੈਂਪਟਨ। ਬਰੈਂਪਟਨ, ਅਸੀਂ ਅਕਸਰ ਇਹ ਸੋਚਦੇ ਹੁੰਦੇ ਆ ਕਿ ਬਰੈਂਪਟਨ ਦੇ ਵਿੱਚ ਕ੍ਰਾਈਮ ਬਹੁਤ ਹੈ, ਲੇਕਿਨ ਬਰੈਂਪਟਨ ਦਾ ਜਿਹੜਾ ਆਪਾਂ ਗੱਲ ਕਰੀਏ ਤਾਂ ਉੱਥੋਂ ਦਾ ਕ੍ਰਾਈਮ ਇੰਡੈਕਸ ਸਿਰਫ ਔਰ ਸਿਰਫ 55.5 ਹੈ ਔਰ ਸਾਰੇ ਨਾਰਥ ਅਮਰੀਕਾ ਦੇ ਵਿੱਚ ਬਰੈਂਪਟਨ ਦਾ ਨਾਮ ਜਿਹੜਾ ਹੈ, ਉਹਦਾ ਰੈਂਕ ਹੈ ਜਿਹੜਾ ਉਹ 28ਵੇਂ ਨੰਬਰ ਦੇ ਉੱਪਰ ਹੈ। ਉੱਥੇ ਕ੍ਰਾਈਮ ਤਾਂ ਬਹੁਤ ਜ਼ਿਆਦਾ, ਕਹਿੰਦੇ ਸਭ ਤੋਂ ਜ਼ਿਆਦਾ ਜਿਹੜਾ ਹੈ ਕਾਰ ਜੈਕਿੰਗ ਦਾ ਕ੍ਰਾਈਮ ਹੈ ਤੇ ਹੋਮ ਇਨਵੇਜਨ ਹੈ ਜਿਹੜਾ ਉਹ ਕ੍ਰਾਈਮ ਹੈ। ਸੋ ਇਸ ਕਰਕੇ ਬਰੈਂਪਟਨ ਦਾ ਨੰਬਰ 8ਵਾਂ ਆਉਂਦਾ ਹੈ, 9ਵਾਂ ਨੰਬਰ ਕੈਮਲੂਪਸ ਜਿਹੜਾ ਕਿ BC ਦੇ ਵਿੱਚ ਹੈ ਤੇ 10ਵਾਂ ਨੰਬਰ ਆਉਂਦਾ ਹੈ ਜੀ ਲੰਡਨ ਓਨਟਾਰੀਓ ਦਾ। ਹੁਣ ਇਹ ਤਾਂ ਸਾਰੇ ਹੋਏ ਡੇਂਜਰਸ ਸਿਟੀਜ਼ ਜਿਹੜੇ ਨੇ 1 ਟੂ 10 ਉਹਨਾਂ ਨੇ ਦੱਸੇ। ਹੁਣ ਸਭ ਤੋਂ ਜ਼ਿਆਦਾ ਸੇਫੈਸਟ ਸਿਟੀ ਜਿਹੜਾ ਸਾਰੇ ਕੈਨੇਡਾ ਵਿੱਚ, ਉਸ ਦੀ ਗੱਲਬਾਤ ਵੀ ਜ਼ਰੂਰ ਕਰਦੇ ਹਾਂ। ਸਾਰੇ ਕੈਨੇਡਾ ਦਾ ਸਭ ਤੋਂ ਸੇਫੈਸਟ ਸਿਟੀ ਹੈ ਜੀ ਕਿਊਬੈਕ ਸਿਟੀ। ਸੋ ਕਿਊਬੈਕ ਸਿਟੀ ਦੇ ਵਿੱਚ crime index is just 22.5. So 22.5 is like very low crime. ਜੇ ਆਪਾਂ ਲੈਸ ਦੈਨ 20 ਕਹਿੰਦੇ ਆ ਤਾਂ ਵੈਰੀ ਲੋ ਕ੍ਰਾਈਮ ਹੈ। ਲੋ ਕ੍ਰਾਈਮ ਹੈ 20 ਟੂ 40 ਜਿਹੜਾ ਜੇ ਕ੍ਰਾਈਮ ਇੰਡੈਕਸ ਹੈ। ਸੋ ਕਿਊਬੈਕ ਸਿਟੀ ਜਿਹੜਾ ਸਭ ਤੋਂ ਸੇਫੈਸਟ ਸਿਟੀ ਹੈ ਇਨ ਕੈਨੇਡਾ।